ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੁਹਾਨੂੰ ਚੰਡੀਗੜ੍ਹ ਜਾਣ ਦੀ, ਹੋਰ ਵੱਡੇ ਸ਼ਹਿਰਾਂ ਜਾਣ ਦੀ ਕੋਈ ਲੋੜ ਨਹੀਂ। ਬਰਨਾਲੇ ਹੰਡਿਆਏ ਵਾਲੇ ਆਊਟਲੈਟ 'ਚ ਬਣ ਗਈ ਲੇਕ, ਬਹੁਤ ਹੀ ਸਾਫ਼ ਪਾਣੀ ਤੇ ਬਹੁਤ ਹੀ ਵੱਡੀ ਲੇਕ ਹੈ ਇਹ। ਤੇ ਸਭ ਤੋਂ ਵਧੀਆ ਗੱਲ ਕੀ ਹੈ, ਰੇਟ ਬਹੁਤ ਜਾਇਜ਼ ਨੇਗੇ। ਜਿਹੜੀ ਆਹ ਕਿਸ਼ਤੀ ਹੈ ਤੇ ਇਹਦਾ ਰੇਟ ਸਿਰਫ 200 ਰੁਪਏ ਪਰ ਪਰਸਨ ਹੈ, ਤਿੰਨ ਗੇੜੇ ਲਾਉਂਦੀ ਹੈ ਇਹ। ਤੇ ਆਹ ਜਿਹੜੀ ਨੀਲੀ ਜਿਹੀ ਫਿਰਦੀਆਂ ਨੇ, ਟਾਇਰ ਜਿਹੇ ਨੇ ਹਨਾ, ਨੀਲੀ ਤੇ ਹਰੀਆਂ ਹਨਾ, ਤੇ ਇਹਨਾਂ ਦਾ ਸਿਰਫ 99 ਰੁਪਏ ਜਿਹੜਾ ਹੈਗਾ ਇੱਕ ਜਣੇ ਦਾ ਪਰ ਪਰਸਨ ਜਿਹੜਾ ਹੈਗਾ ਹੈੱਡ ਹਨਾ। ਤੇ 15-20 ਮਿੰਟ ਬੰਦਾ ਜਿਵੇਂ ਮਰਜ਼ੀ ਲਈ ਫਿਰੇ। ਤੇ ਜਿਹੜੇ ਨੇ ਆਹ ਦੇਖੋ ਸ਼ੋਰੂਮ ਪਰਾਡਾ ਹੋ ਗਿਆ ਹਨਾ, ਗੁੱਚੀ, ਟਰੂ ਰਿਲੀਜਨ, ਸਾਰੇ ਆ ਰਹੇ ਨੇ। ਤੇ ਜ਼ਰੂਰ ਆਓ ਬਾਈ, ਕਿਉਂਕਿ ਦੇਖੋ ਅੱਜ ਕੱਲ੍ਹ ਦੇ ਟਾਈਮ 'ਚ ਟੈਨਸ਼ਨਾਂ ਬਹੁਤ ਜ਼ਿਆਦਾ ਨੇਗੀਆਂ ਤੇ ਬੰਦੇ ਨੂੰ ਜਿਹੜਾ ਆਊਟਿੰਗ ਚਾਹੀਦੀ ਹੁੰਦੀ ਆ। ਦੇਖੋ ਕਿੰਨੀ ਘੈਂਟ ਲੱਗਦੇ ਨੇ ਕਿਸ਼ਤੀਆਂ, ਨਵੀਆਂ ਕਿਸ਼ਤੀਆਂ ਨੇਗੀਆਂ, ਬਹੁਤ ਹੀ ਵਧੀਆ ਚੀਜ਼ ਹੈ। ਤੇ ਦੇਖੋ ਟੈਨਸ਼ਨਾਂ ਬਹੁਤ ਨੇ ਬੱਚਿਆਂ ਨੂੰ ਘੁਮਾਉਣ ਲਈ ਹਨਾ, ਜਾਂ ਤੁਸੀਂ ਆਪਣਾ ਬਰਥਡੇ ਇੰਜੋਏ ਕਰਨਾ, ਜਨਮ ਦਿਨ ਮਨਾਉਣਾ, ਕੋਈ ਵੀ ਹਨਾ ਪ੍ਰੋਗਰਾਮ ਹੈ। ਆਪਾਂ ਟਿਕਟ ਲਈ ਸੀ, ਦੇਖੋ ਪੰਜ ਬੰਦੇ ਸੀ ਅਸੀਂ, 1000 ਰੁਪਏ ਲੱਗਿਆ ਸੀਗਾ। ਤੇ ਦੇਖੋ ਜੀ ਆਹ ਆ ਗਈ ਕਿਸ਼ਤੀ, ਬਹੁਤ ਹੀ ਵਧੀਆ ਯਾਰ, ਬੱਚੇ ਵੀ ਇੰਜੋਏ ਕਰਦੇ ਨੇ ਹਨਾ। ਹੋਰ ਵੀ ਬਣ ਰਿਹਾ, ਉਹ ਪਿੱਛੇ ਜੇ ਤੁਹਾਨੂੰ ਦਿਖੇ ਨਾ ਕੰਸਟਰਕਸ਼ਨ ਚੱਲ ਰਹੀ ਹੈ, ਉੱਥੇ ਵਾਟਰ ਪਾਰਕ ਬਣ ਰਿਹਾ। ਤੇ ਅਸੀਂ ਵੀ ਗਏ ਸੀ, ਦੇਖੋ ਕਿੰਨਾ ਵਧੀਆ ਲੱਗਦਾ ਵਿਊ, ਦੇਖੋ ਤੁਸੀਂ, ਆਹ ਦੇਖੋ ਬਹੁਤ ਹੀ ਵਧੀਆ ਯਾਰ, ਜ਼ਰੂਰ ਜਾਓ Barnala Handiaya outlet. ਤੇ ਨਵੀਆਂ ਕਿਸ਼ਤੀਆਂ ਨੇ, ਸਾਰਾ ਕੁਝ ਨਵਾਂ ਹੈਗਾ, ਸਾਫ਼ ਹੈ ਪਾਣੀ, ਨੀਲਾ ਨੀਲਾ ਪਾਣੀ ਹੈ, ਦੇਖੋ ਬਹੁਤ ਵਧੀਆ ਲੱਗਦਾ ਯਾਰ, ਬੱਚੇ ਵੀ ਇੰਜੋਏ ਕਰਦੇ ਨੇ ਹਨਾ। ਜ਼ਰੂਰੀ ਹੈ ਯਾਰ ਹਨਾ, ਕੰਮ ਕਾਰ ਤਾਂ ਚੱਲੀ ਜਾਣੇ ਨੇ। ਵੀਡੀਓ ਸ਼ੇਅਰ ਕਰ ਦਿਓ। ਆਹ ਦੇਖੋ ਇਹਦਾ 400 ਰੁਪਏ ਰੇਟ ਹੈ, ਇਹ ਵੀ ਬੜੀ ਘੈਂਟ ਚੀਜ਼ ਹੈ। ਦੇਖੋ ਕਿਵੇਂ ਜਾਂਦਾ ਬੰਦਾ ਗੋਲੀ ਵਾਂਗੂ, ਬੈਠਾ ਬੰਦਾ ਬਹੁਤ ਔਖਾ ਹੁੰਦਾ ਹੈ, ਦੂਰੀ ਸੋਹਣੀ ਲੱਗਦੀ ਹੈ। ਆਹ ਦੇਖੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਰੇਟ ਵੀ ਦੱਸੇ ਹੋਏ ਨੇ ਤੇ ਦਿਖਾ ਵੀ ਦਿੱਤਾ, ਬਹੁਤ ਘੱਟ ਲੋਕਾਂ ਨੇ ਦਿਖਾਈ ਆ ਹਾਲੇ ਇਹ ਚੀਜ਼। ਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ, ਹੋਰ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ ਜੀ। ਧੰਨਵਾਦ ਜੀ ਬਹੁਤ ਬਹੁਤ।